ਵਾਹਿਗੁਰੂ ਦੀ ਨਿਗਾਹ ਨਿਵਾਰਨ ਗੁਰੂ ਗ੍ਰੰਥ ਸੂਰਦਾਸ ਤਾ ਕੋ ਵਿਘਨ ਨ ਕੋ ਲਾਗੈ ਜਾ ਕੀ ਪ੍ਰਭ ਆਗੈ ਅਰਦਾਸ। ਏਕ ਓੰਕਾਰ ਸ੍ਰੀ ਵਾਹਿਗੁਰੂ ਨਾਨਕ ਲੀਨ ਤੇ ਹੁੰਦਾ ਸਾਹਿਬ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਭ ਥਾਈ ਹੋਏ ਸਹਾਇ ਦਸਾਂ ਪਾਤਸ਼ਾਹ ਜੋਧ ਹਾਜ਼ਰਾ ਹਜ਼ੂਰ ਸਰਬ ਕਲਾ ਭਰਪੂਰ ਪ੍ਰਤੱਖ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਤਰ ਕੇ ਖਾਲਸਾ ਤੇ ਬੋਲੋ।
ਵਾਹਿਗੁਰੂ।
ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਚਾਲੀ ਮੁਕਤੇ, ਹੱਡੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਤੇਗ ਪਾਈ, ਦੇਖਿਆ ਜਿਨ੍ਹਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਤੇ ਬੋਲੋ।
ਵਾਹਿਗੁਰੂ।
ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀ ਜਿੱਦੇ ਬੰਦਵਾਂ ਦੇ ਕਟਵਾਏ, ਖੋਪਰੀਆਂ ਲੁਹਾਈ, ਕਲਗੀਆਂ ਚੜ੍ਹੇ, ਆਰਾਂ ਨਾਲ ਚਰਾਏ ਗਏ, ਗੁਰਦੁਆਰੇ ਸਾਹਿਬ ਦੀ ਕੁਰਬਾਨੀ ਕੀਤੀ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਨਾਲ ਉਹਨਾਂ ਕੋਟੀਆਂ ਗੱਲਾਂ ਲੁਹਾਈਆਂ, ਇਹਨਾਂ ਮਹਾਂਪੁਰਸ਼ਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਤੇ ਬੋਲੋ।
ਵਾਹਿਗੁਰੂ।
ਪੰਜੇ ਤਖਤ ਸਰਬੱਤ ਗੁਰਦੁਆਰੇ ਸਰਬੱਤ ਖਾਲਸਾ ਜੀ ਕੀ ਅਰਦਾਸ, ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਜੀ ਦਾ ਜਤਾ ਵਰਗਾ ਸਦਕਾ ਸਰਬ ਸੁਖ ਹੋਇ ਜਾਇ ਖਾਲਸਾ ਪੰਥ ਸਾਰਿਆ ਦੇਖ ਦੇਖ ਫਤਿਹ ਬਿਰਦ ਕੀ ਪੰਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸੁਹਾਇ ਖਾਲਸਾ ਜੀ ਕੇ ਬੋਲ ਵਾਲੇ ਖਾਲਸਾ ਤੇ ਬੋਲੋ।
ਵਾਹਿਗੁਰੂ।
ਇਹਨਾਂ ਮਾਣਿਆਂ ਦੇ ਮਾਣ ਸਤਿਗੁਰੂ, ਨਿਤਾਣਿਆਂ ਦੇ ਤਾਣ, ਨਿਓਟਾਂ ਦੀ ਓਟ, ਨਿਕੱਤੇ ਚਰਨਾਂ ਪਾਸ ਅਰਦਾਸ ਬੇਨਤੀ ਹੈ। ਆਪ ਜੀ ਨੂੰ ਹਾਜ਼ਰ ਨਾਜ਼ਰ ਜਾਣ ਕੇ ਅਰਦਾਸ ਬੇਨਤੀ ਕਰਨ ਲੱਗੇ, ਦਇਆ ਕਰਨੀ, ਮਿਹਰ ਕਰਨੀ ਸਤਿਗੁਰ ਸੱਚੇ ਪਾਤਸ਼ਾਹ ਜੀ। ਭਾਈ ਕੁਲਵਿੰਦਰ ਸਿੰਘ, ਉਹਨਾਂ ਦੇ ਜ਼ਮੀਨ ਦੇ ਵਿੱਚ ਬੋਰ ਦੇ ਵਾਸਤੇ ਟੱਕ ਲਾਉਣ ਵਾਸਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਆਪ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਕੜਾਹ ਪ੍ਰਸ਼ਾਦ ਦੀ ਦੇਗ ਹਾਜ਼ਰ ਕੀਤੀ ਗਈ ਹੈ। ਦੇਗ ਸਜਾਉਂਦਿਆਂ ਬਹੁਤ ਸਾਰੀਆਂ ਹੋਈਆਂ ਭੁੱਲਾਂ ਸੇਵਕ ਜਾਣ ਕੇ ਮਾਫ ਕਰਨਾ, ਅੱਗੇ ਲਈ ਸੁੱਧ ਸੁੱਟ ਬਾਣੀ ਪੜ੍ਹਨਾ, ਸੇਵਾ ਕਰਨ ਦਾ ਬਲ ਬਖਸ਼ਣਾ, ਜਲ ਮਿੱਠਾ ਬਖਸ਼ਿਸ਼ ਕਰਨਾ। ਇਸ ਵੇਲੇ ਸਤਿਗੁਰ ਸੱਚੇ ਪਾਤਸ਼ਾਹ ਜੀ ਟੱਕ ਲਾਉਣ ਦੀ ਆਗਿਆ ਬਖਸ਼ੋ। ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਹੈ। ਕਰੀ ਪਾਕ ਸਾਲ ਸੋਚ ਪਿਤਰਾਂ ਦਾ ਭੋਗ ਕਰਾਏ, ਆਪ ਜੀ ਕੋ ਭੋਗ ਲੱਗੇ, ਸਰਬੱਤ ਸੰਗਤਾਂ ਨੂੰ ਵਰਤਣ ਦਾ ਹੁਕਮ ਹੋਵੇ, ਆਗਿਆ ਬਖਸ਼ੋ ਜੀ। ਜੋ ਜੀ ਆਵੇ ਸੋ ਰਾਜੀ ਜਾਏ। ਗੁਰੂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ
ਸਰਬੱਤ ਦਾ
ਵਾਹਿਗੁਰੂ ਜੀ ਕਾ ਖਾਲਸਾ, ਬੋਲੇ ਸੋ ਨਿਹਾਲ।
ਖਾਲਸਾ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐ ਕਰੀ, ਉੱਥੇ ਹੀ ਲੈ ਚੱਲਾਂਗੇ ਸ਼ਾਮ ਨੂੰ,
ਹਾਂਜੀ, ਠੀਕ ਹੈ ਜੀ, ਠੀਕ ਹੈ।
ਫਿਰ ਪੰਜ ਪਿਆਰਿਆਂ ਦਾ ਕੱਢ ਦੇ।
ਠੀਕ ਹੈ ਜੀ।
ਤੇ ਬਰਗਨ ਦੇ ਵਾਲਾ ਬੱਲਾ ਕੱਢ ਦੇ।
ਠੀਕ ਹੈ ਜੀ।
ਵਾਹਿਗੁਰੂ ਵਾਹਿਗੁਰੂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਤੇਰਾ ਕੀ ਵਿਚਾਰ?
ਠੀਕ ਹੈ। ਆਪਣਾ ਨਾ ਪ੍ਰੇਮੀਆਂ ਇੱਥੇ ਬੱਠਲ ਪਿਆ ਹੈਗਾ, ਉਹ ਲਿਆ ਕੇ ਮੂਧਾ ਮਾਰ ਕੇ ਦੋ ਇੱਟਾਂ ਰੱਖ।
ਹਾਂ, ਮਾੜੇ ਹੋਰ ਮਾੜਾ ਡੂੰਘਾ ਪੱਟ ਲਿਓ ਮਾੜੇ ਜਿਹਾ।
ਠੀਕ ਹੈ। ਇੱਟਾਂ ਰੱਖ ਦੇ ਫਿਰ ਆਪਣੀ ਐਵੇਂ ਨਿਸ਼ਾਨੀ।
ਬਸ। ਹਾਂ ਹਾਂ, ਇੱਟਾਂ ਰੱਖ ਲਓ ਨਾਲ ਦੇ।
ਲਿਆਉਣੇ ਆ ਪੇਟਾਂ ਤੋਂ। ਹਾਂ, ਤੇ ਬੱਠਲ ਪਿਆ ਆਪਣਾ, ਮੂਧਾ ਮਾਰ ਦੇ, ਉਹ ਉੱਥੇ ਪਿਆ।
ਚੱਕ ਚੱਕ ਲਓ।
ਕੋਈ ਨੀ। ਵਾਹਿਗੁਰੂ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।